ਕਤ ਜਾਈਐ ਰੇ, ਕਤ ਜਾਈਐ ਰੇ, ਘਰ ਲਾਗੋ ਰੰਗ, ਘਰ ਲਾਗੋ ਰੰਗ, ਘਰ ਲਾਗੋ ਰੰਗ। ਕਤ ਜਾਈਐ ਰੇ, ਕਤ ਜਾਈਐ ਰੇ, ਘਰ ਲਾਗੋ ਰੰਗ, ਘਰ ਲਾਗੋ ਰੰਗ, ਘਰ ਲਾਗੋ ਰੰਗ। ਮੇਰਾ ਚਿਤ ਨਾ ਚਲੈ, ਮੇਰਾ ਚਿਤ ਨਾ ਚਲੈ, ਮਨ ਭਇਓ ਪੰਗ। ਮੇਰਾ ਚਿਤ ਨਾ ਚਲੈ, ਮਨ ਭਇਓ ਪੰਗ। ਕਤ ਜਾਈਐ ਰੇ, ਕਤ ਜਾਈਐ ਰੇ, ਘਰ ਲਾਗੋ ਰੰਗ, ਘਰ ਲਾਗੋ ਰੰਗ, ਘਰ ਲਾਗੋ ਰੰਗ। ਏਕ ਦਿਵਸ ਮਨ ਭਈ ਉਮੰਗ, ਏਕ ਦਿਵਸ ਮਨ ਭਈ ਉਮੰਗ। ਕਸ ਚੰਦਨ ਚੋਆ ਬਹੁ ਸੁਗੰਧ। ਕਸ ਚੰਦਨ ਚੋਆ ਬਹੁ ਸੁਗੰਧ। ਪੂਜਨ ਚਾਲੀ ਬ੍ਰਹਮ ਠਾਏ। ਪੂਜਨ ਚਾਲੀ ਬ੍ਰਹਮ ਠਾਏ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ। ਕਤ ਜਾਈਐ ਰੇ, ਕਤ ਜਾਈਐ ਰੇ, ਕਰ ਲਾਗੋ ਰੰਗ, ਕਰ ਲਾਗੋ ਰੰਗ, ਕਰ ਲਾਗੋ ਰੰਗ। ਕਤ ਜਾਈਐ ਰੇ, ਕਰ ਲਾਗੋ ਰੰਗ, ਕਰ ਲਾਗੋ ਰੰਗ, ਕਰ ਲਾਗੋ ਰੰਗ। ਜਹਾਂ ਜਾਈਐ, ਜਹਾਂ ਜਾਈਐ ਤਹ ਜਲ ਪਖਾਨ। ਜਹਾਂ ਜਾਈਐ ਤਹ ਜਲ ਪਖਾਨ। ਤੂੰ ਪੂਰ ਰਹਿਓ ਹੈ ਸਭ ਸਮਾਨ। ਤੂੰ ਪੂਰ ਰਹਿਓ ਹੈ ਸਭ ਸਮਾਨ। ਵੇਦ ਪੁਰਾਨ ਸਭ ਦੇਖੈ ਜੋਏ। ਵੇਦ ਪੁਰਾਨ ਸਭ ਦੇਖੈ ਜੋਏ। ਊਹਾਂ ਤੋ ਜਾਈਐ ਜੋ ਈਹਾ ਨ ਹੋਏ। ਊਹਾਂ ਤੋ ਜਾਈਐ ਜੋ ਈਹਾ ਨ ਹੋਏ। ਕਤ ਜਾਈਐ ਰੇ, ਕਤ ਜਾਈਐ ਰੇ, ਕਰ ਲਾਗੋ ਰੰਗ, ਕਰ ਲਾਗੋ ਰੰਗ, ਕਰ ਲਾਗੋ ਰੰਗ। ਮੇਰਾ ਚਿਤ ਨਾ ਚਲੈ, ਮਨ ਪਇਓ ਪੰਗ। ਕਤ ਜਾਈਐ ਰੇ, ਕਤ ਜਾਈਐ ਰੇ, ਕਰ ਲਾਗੋ ਰੰਗ, ਕਰ ਲਾਗੋ ਰੰਗ, ਕਰ ਲਾਗੋ ਰੰਗ।
ਸਤਿਗੁਰ ਮੈਂ ਬਲਿਹਾਰੀ ਤੋਰ।
ਸਤਿਗੁਰ ਸਤਿਗੁਰ ਮੈਂ ਬਲਿਹਾਰੀ, ਮੈਂ ਬਲਿਹਾਰੀ ਤੋਰ, ਮੈਂ ਬਲਿਹਾਰੀ ਬਲਿਹਾਰੀ ਤੋਰ।
ਸਤਿਗੁਰ ਮੈਂ, ਸਤਿਗੁਰ ਮੈਂ ਬਲਿਹਾਰੀ, ਸਤਿਗੁਰ ਧਨੀ ਸਾ ਧਨੀ ਸਾ ਗਾ ਮ ਗਾ ਪ ਮ ਪ ਗਾ ਮ ਰੇ ਗ ਸਾ ਸਾ ਗ ਮ ਦ ਪ ਮ ਧ ਨੀ ਸਾ ਰੇ ਨੀ ਸਾ ਧ ਨੀ ਪ ਧ ਮ ਪ ਗ ਮ ਰੇ ਗ ਸਾ ਸਾ ਗ ਮ ਪ ਦ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਬਿਕਲ ਭ੍ਰਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬ੍ਰਹਮ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੇ ਕੋਟ ਕਰਮ। ਗੁਰ ਕਾ ਸ਼ਬਦ ਕਾਟੇ ਕੋਟ ਕਰਮ, ਕਤ ਜਾਈਐ ਰੇ, ਕਤ ਜਾਈਐ ਰੇ। ਕਰ ਲਾਗੋ ਰੰਗ, ਕਰ ਲਾਗੋ ਰੰਗ, ਕਰ ਲਾਗੋ ਰੰਗ, ਕਤ ਜਾਈਐ ਰੇ। ਕਰ ਲਾਗੋ ਰੰਗ,
ਕਰ ਲਾਗੋ ਰੰਗ,
ਕਰ ਮੇਰਾ ਚਿਤ ਨਾ ਚਲੈ, ਮੇਰਾ ਚਿਤ ਨਾ ਚਲੈ, ਮਨ ਭਇਓ ਪੰਗ। ਕਤ ਜਾਈਐ ਰੇ, ਕਤ ਜਾਈਐ ਰੇ, ਘਰ ਲਾਗੋ ਰੰਗ, ਘਰ ਲਾਗੋ ਰੰਗ, ਘਰ ਲਾਗੋ ਰੰਗ, ਘਰ ਲਾਗੋ ਰੰਗ। ਦੇਸ਼ ਭਗਤ ਸੰਤ ਬਾਬਾ ਵਿਸਾਖਾ ਸਿੰਘ ਜੀ ਦੀ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਸੰਗਤ ਜੁੜ ਕੇ ਬੈਠੀ ਹੈ। ਰਾਮਾਨੰਦ ਜੀ ਦਾ ਸ਼ਬਦ ਕਤ ਜਾਈਐ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਲੈ। ਬਈ ਕਿਉਂ ਨਹੀਂ ਚੱਲਦਾ? ਜਨਮਾਂ ਜਨਮਾਂ ਤੋਂ ਚਿੱਤ ਮਨ ਭਟਕਦਾ ਹੈ, ਇਸ ਦੀ ਭਟਕਣਾ ਜਾਰੀ ਹੈ। ਦਸ ਦਿਸ਼ਾਵਾਂ ਵਿੱਚ ਭੱਜਿਆ ਫਿਰਦਾ ਹੈ। ਨਿਮਖ ਮਹਿ ਚਾਰ ਕੁੰਟ ਫਿਰ ਆਵੈ, ਇਹ ਮਨ ਦੀ ਦਸ਼ਾ ਹੈ। ਪਰ ਰਾਮਾਨੰਦ ਜੀ ਕਹਿੰਦੇ ਮੇਰਾ ਮਨ ਟਿਕ ਗਿਆ ਹੈ। ਦੁਨੀਆ ਜਿਸ ਪ੍ਰਮਾਤਮਾ ਨੂੰ ਬਾਹਰ ਲੱਭਣਾ ਚਾਹੁੰਦੀ ਹੈ, ਦੁਨੀਆ ਬਾਹਰ ਜੰਗਲਾਂ ਵਿੱਚ ਭਟਕਦੀ ਫਿਰਦੀ ਹੈ, ਪਹਾੜਾਂ ਵਿੱਚ, ਵਨਾਂ ਵਿੱਚ, ਘਰ-ਬਾਰ ਛੱਡ ਦਿੰਦੀ ਹੈ, ਗ੍ਰਸਤੀ ਛੱਡ ਦਿੰਦੀ ਹੈ, ਪਰਿਵਾਰ ਦਾ ਤਿਆਗ ਕਰਕੇ ਜੋ ਜੰਗਲਾਂ ਵਿੱਚ ਭੱਜੀ ਫਿਰਦੀ ਹੈ ਪ੍ਰਮਾਤਮਾ ਦੀ ਭਾਲ ਵਿੱਚ। ਰਾਮਾਨੰਦ ਜੀ ਕਹਿੰਦੇ ਘਰ ਹੀ ਰੰਗ ਲੱਗ ਗਿਆ ਹੈ, ਘਰੋਂ ਹੀ ਪ੍ਰਾਪਤ ਹੋ ਗਿਆ ਹੈ, ਬਾਹਰ ਜਾਣ ਦੀ ਜ਼ਰੂਰਤ ਹੀ ਨਹੀਂ ਪਈ, ਭਟਕਣ ਦੀ ਜ਼ਰੂਰਤ ਹੀ ਨਹੀਂ ਪਈ। ਕਤ ਜਾਈਏ ਰੇ, ਕਿੱਥੇ ਜਾਈਏ? ਘਰ ਲਾਗੋ ਰੰਗ, ਘਰ ਵਿੱਚ ਹੀ ਰੰਗ ਲੱਗ ਗਿਆ ਹੈ। ਮੇਰਾ ਚਿੱਤ ਨਾ ਚਲੈ, ਮਨ ਭਇਓ ਪੰਗ। ਪੰਗ ਮੈਨੇ ਅਧਰੰਗ ਹੋ ਜਾਣਾ, ਪੈਰਾਲਾਈਜ਼ ਹੋ ਜਾਣਾ। ਸਰੀਰ ਦੇ ਜਿਸ ਅੰਗ ਦਾ ਅਧਰੰਗ ਹੋ ਜਾਵੇ ਉਹ ਖੜ ਜਾਂਦਾ ਹੈ, ਫਿਰ ਕੰਮ ਨਹੀਂ ਕਰਦਾ, ਉਹ ਸਥਿਰ ਹੋ ਜਾਂਦਾ ਹੈ। ਰਾਮਾਨੰਦ ਜੀ ਕਹਿੰਦੇ ਮੇਰਾ ਮਨ ਪਿੰਗਲਾ ਹੋ ਗਿਆ ਹੈ। ਪਿੰਗਲੇ ਦੀ ਕੀ ਨਿਸ਼ਾਨੀ? ਚੱਲ ਹੀ ਨਹੀਂ ਸਕਦਾ, ਬੈਠ ਗਿਆ ਹੈ, ਟਿਕ ਗਿਆ ਹੈ, ਸਥਿਰ ਹੋ ਗਿਆ ਹੈ। ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਲੈ। ਹੁਣ ਮਨ ਭਟਕਦਾ ਹੀ ਨਹੀਂ, ਮਨ ਟਿਕ ਗਿਆ ਹੈ। ਮਨ ਭਇਓ ਪੰਗ, ਪੰਗ ਹੋ ਗਿਆ ਹੈ। ਪੰਜਵੇਂ ਪਾਤਸ਼ਾਹ ਕਹਿੰਦੇ ਆਸਾ ਮਹਿਲਾ ਪੰਜਵਾਂ ਦੇ ਵਿੱਚ, ਸਾਚ ਨਾਮ ਮੇਰਾ ਮਨ ਲਾਗਾ, ਲੋਗਨ ਸਿਉ ਮੇਰਾ ਠਾਠਾ ਬਾਗਾ, ਬਾਹਰ ਸੂਤ ਸਗਲ ਸਿਉ ਮੌਲਾ, ਅਲਿਪਤ ਰਹਾਉ ਜੈਸੇ ਜਲ ਮਹਿ ਕੌਲਾ, ਮੁਖ ਕੀ ਬਾਤ ਸਗਲ ਸਿਉ ਕਰਤਾ, ਜੀ ਸੰਗ ਪ੍ਰਭ ਆਪਣਾ ਧਰਤਾ, ਦੀਸ ਆਵਤ ਹੈ ਬਹੁਤ ਪਿਹਾਲਾ, ਸਗਲ ਚਰਨ ਕੀ ਇਹੋ ਮਨ ਰਾਲਾ, ਨਾਨਕ ਜਨ ਗੁਰ ਪੂਰਾ ਪਾਇਆ, ਅੰਤਰ ਬਾਹਰ ਏਕ ਦਿਖਾਇਆ। ਘਰ ਲਾਗੋ ਰੰਗ, ਨਵ ਨਿਧੇ ਨੌ ਨਿਧੈ ਮੇਰੇ ਘਰ ਮੈਂ ਆਈ RAM, ਸਭ ਕਿਛ ਮੈਂ ਸਭ ਕਿਛ ਪਾਇਆ ਨਾਮ ਧਿਆਈ RAM। ਗਉੜੀ ਮਹੱਲਾ ਪੰਜਵਾਂ। ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ, ਬਾਦਸ਼ਾਹ ਸ਼ਾਹੋ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਏ। ਆਹ ਜੁਗਤ ਸਮਝਾਈ ਸੀ ਬਾਬਾ ਖੁਸ਼ਹਾਲ ਸਿੰਘ ਸਾਹਿਬ ਜੀ ਨੇ ਆਪਣੇ ਭਤੀਜੇ ਦੇਸ਼ ਭਗਤ ਬਾਬਾ ਵਿਸਾਖਾ ਸਿੰਘ ਜੀ ਨੂੰ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਉਸ ਭਗਵਾਨ ਨੂੰ ਨਿਰਭਉ ਹੋ ਕੇ ਜਪਣਾ ਹੈ। ਕਿਉਂ? ਕਿਉਂਕਿ ਉਹ ਆਪ ਨਿਰਭਉ ਹੈ। ਨਿਰਭਉ ਜਪੈ ਸਗਲ ਭਉ ਮਿਟੈ, ਗੁਰ ਕਿਰਪਾ ਤੇ ਪ੍ਰਾਣੀ ਛੁਟੈ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ, ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਮੇਰਾ ਚਿੱਤ ਨਾ ਚਲੈ, ਮਨ ਭਇਓ ਪੰਗ। ਬਾਬਾ ਜੀ ਦੇ ਮਨ ਵਿੱਚ ਸੋਚ ਆਈ ਵੀ ਪ੍ਰਮਾਤਮਾ ਨੂੰ ਮਿਲਣ ਦੀ ਖੇਡ ਕਿਵੇਂ ਬਣੇ। ਸ਼ਬਦ ਸੁਣਦੇ, ਗੁਰਬਾਣੀ ਸੁਣਦੇ, ਗੁਰਬਾਣੀ ਪੜ੍ਹਦੇ, ਗੁਰਬਾਣੀ ਨਾਲ ਪਿਆਰ ਕਰਦੇ, ਇੱਕ ਸ਼ਬਦ ਮਨ ਤੇ ਠੋਕਰ ਕਰ ਗਿਆ। ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ। ਬਸ ਆਹ ਗੱਲ ਆ, ਮਨ ਤੇ ਲੱਗ ਗਈ ਤੁਕ। ਕਿਉਂਕਿ ਆਸਾ ਜੀ ਦੀ ਵਾਰ ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ, ਹਰ ਪ੍ਰੇਮ ਬਾਣੀ ਮਨ ਮਾਰਿਆ, ਅਣਿਆਲੇ ਅਣਿਆ ਰਾਮ ਰਾਜੇ। ਇਸ ਮਨ ਨੂੰ, ਇਸ ਪੱਥਰ ਹੋਏ ਮਨ ਨੂੰ, ਇਸ ਜਨਮਾਂ ਜਨਮਾਂ ਤੋਂ ਭਟਕਦੇ ਹੋਏ ਮਨ ਨੂੰ ਬਾਣੀ ਦਾ ਤੀਰ ਲੱਗ ਗਿਆ ਹੈ, ਤੀਰ ਲੱਗਿਆ ਹੈ। ਹਰ ਪ੍ਰੇਮ ਬਾਣੀ ਮਨ ਮਾਰਿਆ, ਅਣਿਆਲੇ ਅਣੀਆਂ ਰਾਮ ਰਾਜੇ। ਜਿਸ ਲਾਗੀ ਪੀਰ ਪ੍ਰਮ ਕੀ ਸੋ ਜਾਣੇ ਜਰੀਆ। ਜਿਸ ਨੂੰ ਲੱਗਦੀ ਹੈ ਇਹ ਉਹੀ ਜਾਣਦਾ ਹੈ। ਉਹ ਫਿਰ ਕੀ ਹੁੰਦਾ ਹੈ? ਜੀਵਨ ਤੋਂ ਮੁਕਤ ਹੁੰਦਾ ਹੈ। ਜੀਵਨ ਮੁਕਤ ਸੋ ਆਖੀਐ ਮਰ ਜੀਵੈ ਮਰਿਆ, ਜਨ ਨਾਨਕ ਸਤਿਗੁਰ ਮੇਲ ਹਰ ਜਗ ਦੁੱਤਰ ਤਰਿਆ। ਆ ਨਿਸ਼ਾਨੀਆਂ ਹਨ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ। ਮਨ 'ਚ ਇੱਕ ਵਿਚਾਰ ਪੈਦਾ ਹੋ ਗਈ, ਉਹ ਕਿਹੜਾ ਸ਼ਬਦ ਹੈ ਜਿਹੜਾ ਪ੍ਰਾਣਾਂ ਵਿੱਚ ਵਸਦਾ ਹੈ? ਕਿਹੜਾ ਸ਼ਬਦ ਹੈ? ਤਾਇਆ ਜੀ ਨੂੰ ਪੁੱਛਦੇ ਹਨ। ਤਾਇਆ ਜੀ ਵੇਖਦੇ ਹਨ, ਅਜੇ ਬੱਚਾ ਹੈ, ਛੋਟਾ ਹੈ, ਬਾਲਕ ਅਵਸਥਾ ਹੈ, ਬੱਚੇ ਸਮਝਾਵਾਂਗੇ। ਤਾਇਆ ਜੀ ਕਿਹੜਾ ਸ਼ਬਦ ਹੈ ਜਿਹੜਾ ਪ੍ਰਾਣਾਂ 'ਚ ਵਸਦਾ ਹੈ? ਫਿਰ ਸਮਾਂ ਪਿਆ ਕੁਝ, ਤਾਇਆ ਜੀ ਕਹਿੰਦੇ ਸਮਝਾਵਾਂਗੇ, ਸਮਾਂ ਆਏਗਾ ਸਮਝਾਵਾਂਗੇ। ਪਰ ਇੱਕ ਦਿਨ ਦੇਸ਼ ਭਗਤ ਹੀਆ ਕਰ ਬੈਠੇ, ਨਹੀਂ ਤਾਇਆ ਜੀ ਹੁਣ ਮੈਂ ਰੋਟੀ ਉਦੋਂ ਹੀ ਖਾਵਾਂਗਾ ਜਦੋਂ ਤੁਸੀਂ ਇਸ ਦੀ ਸੋਝੀ ਦਿਓਗੇ। ਉਹ ਕਿਹੜਾ ਸ਼ਬਦ ਹੈ? ਤੇ ਫਿਰ ਤਾਇਆ ਜੀ ਨੇ ਸਮਝਾ ਦਿੱਤਾ, ਇੱਥੇ ਇੱਕ ਗੱਲ ਧਿਆਨ ਦੇਣ ਯੋਗ ਹੈ। ਗੁਰੂ ਨੇ ਤੇ ਸਮਝਾ ਦਿੱਤਾ ਹੈ, ਪਰ ਕੀ ਸ਼ਿਸ਼ਯ ਉਸ ਦੀ ਕਮਾਈ ਕਰਦਾ ਹੈ? ਦੋਨੋਂ ਕੰਮ ਹਨ। ਗੁਰੂ ਪੂਰਾ ਹੋਵੇ ਸਮਝਾਉਣ ਲਈ, ਤੇ ਸ਼ਿਸ਼ਯ ਇਤਨਾ ਉਤਾਰੂ ਹੋ ਜਾਵੇ ਵੀ ਜੋ ਗੁਰੂ ਦਾ ਬੋਲ ਹੈ, ਬਚਨ ਹੈ, ਉਹ ਪੁਗਾਣਾ ਹੀ ਪੁਗਾਉਣਾ ਹੈ, ਫੇਰ ਖੇਡ ਬਣਦੀ। ਬਾਬਾ ਜੀ ਨੇ ਸ਼ਬਦ ਸਮਝਾ ਦਿੱਤਾ, ਜੁਗਤੀ ਸਮਝਾ ਦਿੱਤੀ, ਤੇ ਦੇਸ਼ ਭਗਤਾਂ ਨੇ ਫਿਰ ਜਿਤਨੀ ਕਮਾਈ ਕੀਤੀ, ਜੋ ਅਵਸਥਾ ਨੂੰ ਪ੍ਰਾਪਤ ਹੋਏ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ। ਜਿਤਨੀ ਦੇਰ ਉਹ ਸ਼ਬਦ ਪ੍ਰਾਣ ਵਿੱਚ ਨਹੀਂ ਨਾ ਵਸ ਗਿਆ, ਦੇਸ਼ ਭਗਤਾਂ ਨੇ ਬਹੁਤ ਮਿਹਨਤ ਕੀਤੀ, ਬਹੁਤ ਮਿਹਨਤ ਕੀਤੀ। ਕਾਲੇ ਪਾਣੀ ਦੀ ਜੇਲ੍ਹ ਵਿੱਚ ਰਹੇ। ਪੋਰਟ ਬਲੇਅਰ ਦੇ ਵਿੱਚ ਸੈਲੂਲਰ ਜੇਲ੍ਹ ਹੈ, ਜਿੱਥੇ ਕੈਦੀ ਰੱਖੇ ਜਾਂਦੇ ਸਨ। ਬਾਬਾ ਜੀ ਵੀ ਕੋਠੜੀ ਦੇ ਵਿੱਚ ਹਨ। ਇੱਥੋਂ ਸਾਨੂੰ ਸਮਝ ਮਿਲੇਗੀ ਮਹਾਂਪੁਰਸ਼ਾਂ ਦੇ ਜੀਵਨ ਦੀ। ਕਾਲ ਕੋਠੜੀ ਦਾ ਦਰਵਾਜ਼ਾ ਜਦੋਂ ਖੁੱਲ੍ਹਦਾ, ਕੈਦੀਆਂ ਦੇ ਮੂੰਹ ਦਰਵਾਜ਼ੇ ਵੱਲ ਹੁੰਦੇ ਵੀ ਕਦੋਂ ਦਰਵਾਜ਼ਾ ਖੁੱਲ੍ਹੇ ਤੇ ਅਸੀਂ ਬਾਹਰ ਦੀ ਤਾਜ਼ੀ ਹਵਾ 'ਚ ਜਾਈਏ, ਬਾਹਰ ਦਾ ਚੜ੍ਹਿਆ ਸੂਰਜ ਵੇਖੀਏ, ਚਿੱਟਾ ਦਿਨ ਵੇਖੀਏ, ਅੰਦਰ ਤੇ ਸਾਹ ਵੀ ਨਹੀਂ ਲਿਆ ਜਾਂਦਾ, ਘੁਟਨ ਹੈ ਬੜੀ। ਕੈਦੀਆਂ ਦਾ ਮੂੰਹ ਦਰਵਾਜ਼ੇ ਵੱਲ ਹੋਣਾ ਵੀ ਕਦੋਂ ਦਰਵਾਜ਼ਾ ਖੁੱਲ੍ਹੇ। ਪਰ ਜਦੋਂ ਕਾਲ ਕੋਠੜੀ ਦਾ ਦਰਵਾਜ਼ਾ ਖੁੱਲ੍ਹਦਾ ਸੀ ਨਾ, ਇਹਨਾਂ ਦੀ ਬੈਰਕ ਦਾ ਦਰਵਾਜ਼ਾ, ਤੇ ਜੇਲਰ ਵੀ ਦੇਖ ਕੇ ਹੈਰਾਨ ਰਹਿ ਗਿਆ ਵੀ ਇਹ ਕਿਹੋ ਜਿਹਾ ਸ਼ਖਸ ਹੈ, ਇਹ ਵਿਸਾਖਾ ਸਿੰਘ ਕਿਹੋ ਜਿਹਾ ਹੈ। ਇਹ ਦਰਵਾਜ਼ੇ ਵਾਲੇ ਪਾਸੇ ਪਿੱਠ ਕਰਕੇ ਅੰਦਰ ਨੂੰ ਮੂੰਹ ਕਰਕੇ ਬੈਠਾ ਸਮਾਧੀ ਲੀਨ ਹੈ। ਜਦੋਂ ਦਰਵਾਜ਼ਾ ਖੋਲੋ ਇਹ ਸਮਾਧੀ ਲੀਨ, ਜਦੋਂ ਦਰਵਾਜ਼ਾ ਖੋਲੋ ਇਹਦੀ ਦਰਵਾਜ਼ੇ ਵਾਲੇ ਪਾਸੇ ਪਿੱਠ ਹੈ। ਕੀ ਇਹਦਾ ਮਨ ਨਹੀਂ ਕਰਦਾ ਮੈਂ ਬਾਹਰ ਜਾਵਾਂ, ਬਾਹਰ ਤਾਜ਼ੀ ਹਵਾ 'ਚ ਸਵਾ ਸਾਹ ਲਵਾਂ? ਬਾਬਾ ਜੀ ਮਸਤੀ ਚ ਲੀਨ, ਸ਼ਬਦ ਦੀ ਮਸਤੀ ਚ ਲੀਨ। ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ, ਆਤਮ ਜਿਨੈ ਸਗਲ ਵਸ ਤਾ ਕੈ, ਜਾਂ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਜਨ ਕੇ ਚਰਨ ਬਸੈ ਮੇਰੇ ਹੀਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਇਹੀ। ਆਹ ਸੁਖ ਹੈ। ਨਾਨਕ ਜੀ ਕਹਿੰਦੇ ਮੇਰੇ ਮਨ ਨੂੰ ਸੁਖ ਹੈ ਕਿ ਜਨ ਕੀ ਧੂਰ ਦੇਹੋ, ਉਸ ਜਨ ਦੀ ਧੂੜ। ਆ ਹੁਣ ਆਪਾਂ ਜਾਈਦਾ ਨਾ ਗੁਰਦੁਆਰਾ ਸਾਹਿਬ, ਕਈ ਵਾਰ ਜਾਓ ਤੇ ਬੰਦਾ ਚਰਨ ਧੂੜ ਮੱਥੇ ਤੇ ਲਾਉਂਦਾ ਹੈ। ਸਾਡੇ ਵਰਗੇ ਪਾਪੀ ਉੱਥੋਂ ਲੰਘਦੇ ਹਨ, ਪਰ ਇਸ ਉਮੀਦ ਵਿੱਚ ਧੂੜ ਲਾਉਂਦਾ ਹੈ ਮੱਥੇ ਤੇ ਕਿ ਕੋਈ ਇੱਥੋਂ ਬਖਸ਼ਿਆ ਹੋਇਆ ਕਿਤੇ ਲੰਘਿਆ ਹੋਵੇ, ਉਹਦੀ ਚਰਨ ਧੂੜ ਮੱਥੇ ਤੇ ਲੱਗ ਜਾਵੇ, ਜੀਵਨ ਸਫਲ ਹੋ ਜਾਵੇ। ਵਰਨਾ ਤੇ ਪਾਪੀਆਂ ਨਾਲ ਸੰਸਾਰ ਭਰਿਆ ਹੈ, ਧਾਰਮਿਕ ਸਥਾਨ ਵੀ ਪਾਪੀਆਂ ਨਾਲ ਭਰੇ ਹਨ। ਅਸੀਂ ਪਾਪੀ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅਦਾਲਤ ਵਿੱਚ ਪੇਸ਼ ਹੋਏ ਹਾਂ।
ਪਰ ਬਾਹਰੋਂ ਚਰਨ ਧੂੜ ਮੱਥੇ ਤੇ ਲਾਉਂਦੇ ਹਨ। ਕੀ ਪਤਾ ਕੋਈ ਬਖਸ਼ੀ ਹੋਈ ਰੂਹ ਇੱਥੋਂ ਲੰਘੀ ਹੋਵੇ, ਉਹਦੇ ਚਰਨਾਂ ਦੀ ਧੂੜ ਕਿਤੇ ਮੱਥੇ ਨੂੰ ਲੱਗ ਜਾਵੇ। ਜਨ ਕੀ ਧੂੜ ਦੇਹੋ ਕਿਰਪਾ ਨਿਧ, ਐ ਕਿਰਪਾ ਨਿਧ, ਕਿਰਪਾ ਦੇ ਖਜ਼ਾਨੇ, ਕਿਤੇ ਮੈਨੂੰ ਉਸ ਜਨ ਦੇ ਚਰਨਾਂ ਦੀ ਧੂੜ ਮਿਲ ਜਾਵੇ ਜਿਹਦੇ ਨਾਲ ਮੇਰਾ ਵੀ ਪਾਰ ਉਤਾਰਾ ਹੋ ਜਾਵੇ। ਜਨ ਕੀ ਧੂੜ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਇਹੀ। ਸਤਿਗੁਰ ਮੈਂ ਬਲਿਹਾਰੀ ਤੋਰ, ਜਿਨ ਸਕਲ ਬਿਕਲ ਭਰਮ ਕਾਟੇ ਮੋਰ। ਰਾਮਾਨੰਦ ਸੁਆਮੀ ਰਮਤ ਬ੍ਰਹਮ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਗੁਰੂ ਕੇ ਸ਼ਬਦ ਦੀ ਗੱਲ ਹੈ ਤੇ ਸ਼ਬਦ ਹੀ ਬਾਬਾ ਵਿਸਾਖਾ ਸਿੰਘ ਜੀ ਦੇ ਮਨ 'ਚ ਵਸਿਆ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਸ਼ਬਦ ਦੀ ਗੱਲ ਹੈ। ਤੋ ਮਹਾਂਪੁਰਸ਼ਾਂ ਦਾ ਜੀਵਨ ਸ਼ਬਦ ਦੇ ਦੁਆਲੇ ਘੁੰਮਦਾ ਹੈ, ਬਾਣੀ ਦੇ ਦੁਆਲੇ ਘੁੰਮਦਾ ਹੈ, ਗੁਰੂ ਦੇ ਬਚਨਾਂ ਦੁਆਲੇ ਘੁੰਮਦਾ ਹੈ, ਆਸੇ-ਪਾਸੇ ਜਾਂਦੇ ਹੀ ਨਹੀਂ। ਸਤਿਗੁਰ ਮੈਂ ਬਲਿਹਾਰੀ ਤੋਰ, ਕਿਉਂ? ਕਿਉਂਕਿ ਤੁਸੀਂ ਘਰ ਵਿੱਚ ਹੀ ਖੇਡ ਬਣਾ ਦਿੱਤੀ ਹੈ। ਕਤ ਜਾਈਐ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚਲੈ ਮਨ ਭਇਓ ਭੰਗ। ਮੇਰਾ ਮਨ ਪਿੰਗਲਾ ਹੋ ਗਿਆ ਹੈ, ਮੇਰਾ ਮਨ ਟਿਕ ਗਿਆ ਹੈ, ਮੇਰਾ ਮਨ ਹਿੱਲਦਾ ਹੀ ਨਹੀਂ ਹੁਣ, ਹੁਣ ਸਥਿਰ ਹੋ ਗਿਆ ਹੈ, ਨਾਮ ਦੇ ਵਿੱਚ ਜੁੜ ਗਿਆ ਹੈ। ਕਤ ਜਾਈਐ ਰੇ ਘਰ ਲਾਗੋ ਰੰਗ, ਕਤ ਜਾਈਐ ਰੇ ਘਰ ਲਾਗੋ, ਕਤ ਜਾਈਐ ਰੇ ਘਰ ਲਾਗੋ ਰੰਗ, ਘਰ ਲਾਗੋ ਰੰਗ, ਘਰ ਲਾਗੋ ਰੰਗ। ਕਤ ਜਾਈਐ ਰੇ, ਕਤ ਜਾਈਐ ਰੇ ਘਰ ਲਾਗੋ ਰੰਗ, ਘਰ ਲਾਗੋ ਰੰਗ, ਘਰ ਲਾਗੋ। ਮੇਰਾ ਚਿਤ ਨਾ ਚਲੈ ਮਨ ਭਇਓ ਪੰਗ, ਚਿਤ ਨਾ ਚਲੈ ਮਨ ਭਇਓ ਪੰਗ। ਕਤ ਜਾਈਐ ਰੇ, ਕਤ ਜਾਈਐ ਰੇ ਘਰ ਲਾਗੋ ਰੰਗ, ਘਰ ਲਾਗੋ ਰੰਗ, ਘਰ ਲਾਗੋ ਰੰਗ, ਘਰ ਲਾਗੋ।